ਗੇਮ ਚੇਂਜਰ ਹੈ।
ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ। ਮੈਚ ਸਿਰੇ ਦਾ ਆ, ਮੈਚ ਦਾ ਨਜ਼ਾਰਾ। ਢੁੱਡੀ ਵਾਲਿਓ, ਕਿਹਨੇ ਕਿਹਨੇ ਲੈਣਾ ਇੱਕ ਵਾਰੀ ਫੇਰ?
ਉਧਰ ਸਿਰਾ ਹੋਣਾ।
ਸਿਰਾ ਹੋਣਾ।
ਜੈਲਦਾਰ ਦਾ ਪੁੱਤ ਕਾਲੀ ਸਰਪੰਚ ਵੱਲੋਂ ਦੀਪ ਦਬੁਰਜੀ ਦੀਆਂ ਦੋ ਰੇਡਾਂ 2100 ਦੀਆਂ।
ਪਹਿਲੀ ਕਬੱਡੀ 16 ਵਾਲਾ ਗੁਰਲਾਲ ਦੂਜੇ Semi final ਦੀ ਖੇਡ ਮੈਦਾਨ ਦੇ ਵਿੱਚ ਪਾ ਰਿਹਾ। ਲਵਲੀ, ਕਰਦੇ ਗੱਲ।
16 ਵਾਲਾ ਗੁਰਲਾਲ ਖੇਡ ਦੇ ਮੈਦਾਨ ਵਿੱਚ। ਹੁਣ ਵੇਖ ਰਿਹਾ ਵੀ ਜਾਫੀ ਆ ਜਸ਼ਨ ਹੈ ਕਲਿਆਣਾ ਵਾਲਾ।
ਇਹ ਨਿੱਕੂ ਦਾ ਵੀਰ ਜਸ਼ਨ ਹੈ, ਜਸ਼ਨ ਹੈ। ਓ ਢੁੱਡੀ ਵਾਲਿਓ, ਕੌਣ ਆ ਗਿਆ?
ਦਬੁਰਜੀ ਵਾਲਾ।
ਐਕਸ਼ਨ ਦੀ ਮਸ਼ੀਨ ਆ ਗਿਆ, ਦਬੁਰਜੀ ਵਾਲਾ ਦੀਪ ਆ ਗਿਆ, ਦਬੁਰਜੀ ਵਾਲਾ ਦੀਪ ਆ ਗਿਆ। ਬਾਰ-ਬਾਰ ਗੱਲ ਹੋ ਰਹੀ ਹੈ ਵੀ ਅੱਜ ਢੁੱਡੀ ਦੇ ਵਿੱਚ ਦਬੁਰਜੀ ਵਾਲਾ ਦੀਪ ਪਾਉਂਦਾ ਕਬੱਡੀ। ਜਾਫੀ ਚਾਰ, ਹਰੀਕੇ ਵਾਲਾ, ਹਰੀਕੇ ਵਾਲਾ, ਹਰੀਕੇ ਵਾਲਾ ਵਿੱਕੀ ਤੇ ਦਬੁਰਜੀ ਵਾਲਾ ਦੀਪ, ਵਿੱਕੀ ਤੇ ਦੀਪ।
ਦੀਪ, ਦਬੁਰਜੀ ਵਾਲਾ ਦੀਪ। ਹਰਜੀਤ ਸਿੰਘ ਜੀ ਸਰਪੰਚ ਸਾਹਿਬ ਐਨ ਬੈਠੇ ਆ, ਕਹਿੰਦੇ ਮੈਚਾਂ ਦਾ ਆਨੰਦ ਮਾਣ ਰਹੇ ਆ ਹਰਜੀਤ ਸਿੰਘ ਜੀ ਸਰਪੰਚ ਸਾਹਿਬ। ਪਰ ਸਾਹਮਣੇ ਬੰਸ਼ ਸੂਰੇ ਵਾਲੀ ਆ, ਜਾਫੀ ਚਾਰ ਨੇ, ਇੱਕ ਕਹਿੰਦੇ ਨਿੱਕੂ ਆ। ਆ ਗੇਮ ਚੇਂਜਰ ਆ ਕਬੱਡੀ ਦਾ, ਆ ਗੇਮ ਚੇਂਜਰ ਆ।
ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ। ਕਿ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ?
ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ?
ਪੁੱਛਦੇ ਸੀਗੇ ਸਾਰੇ ਵੀ ਹੋ ਗਿਆ ਕੀ ਮਿੱਤਰਾ। ਅੱਜ ਢੁੱਡੀ ਚ ਬਿਨਾਂ ਢੋਲ ਤੋਂ ਭੰਗੜੇ ਆਓ ਪੈਂਦੇ ਆ। ਸਰਹਾਲੀ ਮੰਡ ਵਾਲਾ ਗੋਰਾ ਕਬੱਡੀ ਪਾਉਂਦਾ।
ਸਰਹਾਲੀ ਮੰਡ ਵਾਲਾ ਗੋਰਾ ਆ USA ਦੇ ਵਿੱਚੋਂ ਇਹਨੇ ਜੌਂਡੀਅਰ ਜਿੱਤਿਆ ਮੇਰੇ ਵੀਰੋ, ਜਿਹੜਾ ਗੱਭਰੂ ਨੰਬਰ ਹੁਣ ਆਪਦੀ ਟੀਮ ਦੇ ਖਾਤੇ ਜੋੜ ਗਿਆ ਇਹ ਗੋਰਾ ਸਰਹਾਲੀ ਮੰਡ ਵਾਲਾ। ਪਰ ਰੇਡ ਪਾ ਰਿਹਾ ਖੇਡ ਦੇ ਮੈਦਾਨ ਵਿੱਚ ਆ 16 ਵਾਲਾ ਗੁਰਲਾਲ, ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਲਾਭਾ ਔਲਖ ਹੁਰੀਂ, ਆਸ਼ੂ ਪੰਜ ਗਰਾਈ ਹੁਰੀਂ, ਉਹ ਵੀ ਵਿਦੇਸ਼ਾਂ ਤੋਂ ਲਾਈਵ ਜੁੜੇ ਹੋਏ ਆ। ਸਾਡੇ ਕਰਨੇ ਦਾ ਯਾਰ, ਲਾਡੀ ਹੋਰਾਂ ਨਾਲ ਪਿਆਰ, ਸੁੱਖ ਮਨੇਸ਼ ਹੁਰੀਂ, ਹਰਵਿੰਦਰ ਹੁਰੀਂ ਭਰਾ। ਪਰ ਸਾਹਮਣੇ ਦੇਖਦਾ ਵੀ ਨੰਬਰ ਗੱਭਰੂ ਆਪਦੀ ਟੀਮ ਦੇ ਖਾਤੇ ਜੋੜ ਗਿਆ।
ਅਗਲੀ ਕਬੱਡੀ ਦੀਪ ਆ ਗਿਆ, ਦਬੁਰਜੀ ਵਾਲਾ ਦੀਪ ਆ ਗਿਆ, ਦਬੁਰਜੀ ਵਾਲਾ ਦੀਪ ਆ ਗਿਆ। ਛਾਤੀ ਦੇ ਉੱਤੇ ਹੁਕਮ ਦੇ ਜੱਗੇ ਦੀ ਫੋਟੋ ਖੜਵਾਈ ਹੈ, ਫੋਟੋ ਖੜਵਾਈ ਹੈ। ਪਰ ਵਾਂਦਰਡੋਡ ਵਾਲਾ ਕਲਾਕਾਰ, ਕਲਾਕਾਰ, ਖੇਡ ਕਬੱਡੀ ਦਾ ਕਲਾਕਾਰ ਜਾਫੀ ਦਬੁਰਜੀ ਵਾਲਾ ਦੀਪ, ਪੁੱਠੀ ਕੈਂਚੀ। ਆ ਢੁੱਡੀ ਵਾਲਿਓ, ਕੀ ਹਾਲ ਚਾਲ ਆ?
ਆ ਜੱਫਾ ਜਿਹੜਾ ਸੋਨੇ ਨੇ 100 ਰੁਪਿਆ, ਜਿਹੜਾ ਵੀ ਹੁਣ ਤੋਂ ਵੀ 16 ਵਾਲੇ ਗੁਰਲਾਲ ਨੂੰ ਤੇ ਦੀਪ ਦਬੁਰਜੀ ਨੂੰ ਜੱਫਾ ਲਾਵੇਗਾ। ਅੰਬਾ ਤੇ ਅਮਰਜੀਤ ਇਹਨਾਂ ਵੀਰਾਂ ਵੱਲੋਂ 1-1 100 ਹੋਵੇਗਾ।
ਆ 2100 ਲੱਗਿਆ ਸੀਗਾ ਸੋਨਿਆ, ਪੈਸੇ ਪ੍ਰਾਪਤ ਕਰ ਲੈ ਸੋਨਿਆ, 2100 ਦੇ ਜੱਫਾ ਲੱਗਿਆ, ਗੇਮ ਚੇਂਜਰ। ਇਧਰ ਰਣਜੀਤ ਢਿੱਲੋਂ ਕੈਨੇਡਾ, ਜੋਵਨ ਸੰਧੂ ਆਸਟ੍ਰੇਲੀਆ, ਅਰਸ਼ ਸੰਧੂ ਤੇ ਨਿਰਮਲਜੀਤ ਸੰਧੂ, ਅਰਮਾਨ ਸੰਧੂ ਸਰਪੰਚ, ਜਗਜੀਤ ਸਰਪੰਚ ਨਾਰਲਾ, ਇਹ ਭਰਾਵਾਂ ਦੇ ਸਹਿਯੋਗ ਹੈ, ਇਹਨਾਂ ਨੇ ਆਉਣਾ ਸੀਗਾ ਪਰ ਜ਼ਰੂਰੀ ਰੁਝੇਵੇਂ ਕਰਕੇ ਨਹੀਂ ਆ ਸਕੇ। ਲਓ ਸਰਹਾਲੀ ਮੰਡ ਵਾਲਾ ਗੋਰਾ ਕਬੱਡੀ ਪਾਉਂਦਾ।
ਸਰਹਾਲੀ ਮੰਡ ਵਾਲਾ ਗੋਰਾ ਕਬੱਡੀ ਪਾ ਰਿਹਾ। ਚਾਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕਿਹੜਾ ਕਰੂ ਕਮਾਲ, ਪਰ ਨੰਬਰ ਕਹਿੰਦੇ ਗੋਰਾ ਸਰਹਾਲੀ ਮੰਡ ਵਾਲਾ ਆਪਦੀ ਟੀਮ ਦੇ ਖਾਤੇ ਜੋੜ ਗਿਆ। ਅਸੀਂ ਲਾਉਂਦੇ ਆ ਦਿਮਾਗ, ਲੋਕੀ ਖੇਡਦੇ ਆ ਚਾਲਾਂ, ਸਿਰ ਉੱਤੇ ਹਮੇਸ਼ਾ ਹੱਥ ਬਾਬੇ ਦਾ, ਲਾਡੀ ਢੁੱਡੀ ਰਹਿੰਦਾ ਹੁਣ ਉੱਚਿਆਂ ਖਿਆਲਾਂ, ਕਰਨ ਸੰਘਾ ਰਹਿੰਦਾ ਹੁਣ ਉੱਚਿਆਂ ਖਿਆਲਾਂ।
ਉੱਚੀਆਂ ਖਿਆਲਾਂ, ਉੱਚੀਆਂ ਖਿਆਲਾਂ ਕਬੱਡੀ 16 ਵਾਲਾ ਗੁਰਲਾਲ ਪਾਉਂਦਾ ਮਾਝੇ ਵਾਲਾ। ਇਧਰਲੇ ਪਾਸੇ ਹੈਰੀ, ਹੈਰੀ ਤੇ ਗੁਰਲਾਲ ਸੋਲ, ਥੱਬੇ ਥੱਬੇ ਦੇ ਪੱਟ। ਗੁਰਤੇਜ ਸਰਪੰਚ ਸਾਡਾ ਭਰਾ ਹੈ ਔਰ ਸਾਬਕਾ ਸਰਪੰਚ ਦੀਪ ਗੁਰਤੇਜ ਢੁੱਡੀ। ਤੇ 3100 ਦੀਆਂ ਦੋ ਕਬੱਡੀਆਂ ਜਿਹੜੀਆਂ ਦੀਪ ਦਬੁਰਜੀ ਦੀਆਂ ਪੈਣਗੀਆਂ। ਪਹਿਲਾਂ ਸੋਨਾ ਜੱਫਾ ਲਾ ਗਿਆ, ਉਹ 2100 ਦਾ ਜੇਤੂ ਬਣਿਆ। ਸਰਹਾਲੀ ਮੰਡ ਗੁਰਦਾਸਪੁਰੀਆ ਪਾਉਂਦਾ ਕਬੱਡੀ। ਇਸ ਵੇਲੇ ਗੋਰਾ ਬਾਹਾਂ ਖਿਲਾਰ ਦਿੱਤੀਆਂ, ਜਾਫੀ ਚਾਰ ਤਿਆਰ ਬਰ ਤਿਆਰ ਹੈ। ਇੱਕ ਕੰਨੀ ਤੇ ਸੋਨਾ, ਇੱਕ ਕੰਨੀ ਤੇ ਵਿੱਕੀ ਹੈ।
ਵਿੱਕੀ,
ਵਿੱਕੀ ਤੇ ਗੋਰਾ, ਵਿੱਕੀ ਤੇ ਗੋਰਾ, ਵਿੱਕੀ ਤੇ ਗੋਰਾ।
ਗੋਰਾ। ਵਿੱਕੀ ਤੇ
ਮੇਲਾ ਹਿੱਲ ਗਿਆ, ਮੇਲਾ ਹਿੱਲ ਗਿਆ, ਮੇਲਾ, ਮੇਲਾ, ਮੇਲਾ।
ਢੁੱਡੀ ਵਾਲਿਓ ਕੀ ਹਾਲ ਚਾਲ ਆ?
ਹੁਣ ਕਹਿਣਾ ਬਣਦਾ ਵੀ ਮੇਲਾ ਢੁੱਡੀ ਦਾ ਅੱਛ ਕੇ ਅੱਛ ਕੇ ਕਰਦਾ, ਮੇਲਾ ਢੁੱਡੀ ਦਾ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ, ਮੇਲਾ ਢੁੱਡੀ ਦਾ ਚਾਅ ਜਿਹਾ ਚੜ੍ਹਦਾ। ਬੰਸ਼ ਆ ਗਿਆ।
ਬੰਸ਼, ਪਰ ਗੇਮ ਚੇਂਜਰ ਰਾਜਾ ਪੱਧਰੀ ਵਾਲਾ, ਉਹ ਰੱਖਦਾ ਧੌਣ ਤੇ ਹੱਥ, ਰੱਖਦਾ ਧੌਣ ਤੇ ਹੱਥ।
ਪੱਧਰੀ ਵਾਲਾ, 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 ਪੱਧਰੀ ਵਾਲਾ।
ਪੱਧਰੀ
5, 4, 3, 2, 1। ਕਿ ਸਮਾਂ ਬੀਤਦਾ ਜਾਂਦਾ, ਜ਼ਿੰਦਗੀ ਗੋਤੇ ਖਾਂਦੀ ਐ, ਰਾਜੇ ਖੇਲੇ ਅੜ ਗਿਆ ਕੁੰਡਾ।
ਧੜਕਣ ਵੱਧਦੀ ਜਾਂਦੀ ਐ, ਰਾਜੇ ਖੇਲੇ ਅੜ ਗਿਆ ਕੁੰਡਾ, ਧੜਕਣ ਵੱਧਦੀ ਜਾਂਦੀ ਐ। ਦਬੁਰਜੀ ਵਾਲਾ ਐਕਸ਼ਨ ਬਵਾਏ।
ਪਹਿਲੀ ਕਬੱਡੀ 3100 ਦੀ ਕਾਲੀ ਸਰਪੰਚ ਤੇ ਜੱਗਾ। ਪਹਿਲੀ ਕਬੱਡੀ 3100 ਦੀ ਹੈ। ਪਹਿਲੀ ਕਬੱਡੀ ਗੁਰਤੇਜ ਸਰਪੰਚ ਤੇ ਕਾਲੀ ਸਰਪੰਚ। ਪਹਿਲੀ ਕਬੱਡੀ, ਪਹਿਲੀ ਕਬੱਡੀ, ਪਹਿਲੀ ਕਬੱਡੀ। ਕੀ ਫੈਸਲਾ ਹੈ ਬਿੱਲਾ ਜੀ?
16 ਵਾਲਾ ਗੁਰਲਾਲ, 16 ਵਾਲਾ ਗੁਰਲਾਲ। ਚਾਰ ਨੇ ਕਲਿਆਣਾ ਵਾਲੇ, ਤਿੰਨ ਨੇ, ਇੱਕ ਪੱਧਰੀ ਵਾਲਾ ਲੱਗਿਆ ਹੋਇਆ। ਹੁਣ ਦੇਖਾਂਗੇ ਵੀ ਕਿਹੜਾ ਕਰੂ ਕਮਾਲ। ਰਾਜਾ ਪੱਧਰੀ ਵਾਲਾ ਫੇਰ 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 ਕਬੱਡੀ। ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਲੋਕੀ ਬਹਿੰਦੇ ਖੜ ਖੜ ਕੇ। ਨਵੇਂ ਪਿੰਡ ਦਾ ਰਾਜਾ ਖੇਲਾ ਉਹ ਲਿਖਦਾ ਕੋਕੇ ਜੜ ਜੜ ਕੇ।
ਇੱਕ ਮਿੰਟ, ਇੱਕ ਮਿੰਟ ਬਾਈ, ਆ ਮੈਚ ਰੋਕੇ ਜੀ, ਆ ਮੈਚ ਰੋਕ ਲਈ ਮਾੜਾ ਜਿਹਾ, ਇੱਕ ਮਿੰਟ ਰੋਕ ਜੀ ਬਾਈ। ਕਬੱਡੀ ਦੀਪ ਦਬੁਰਜੀ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਫੇਰ ਕਬੱਡੀ ਪਾਉਂਦਾ ਹੈ। 3100 ਦੀ ਕਬੱਡੀ ਗੁਰਤੇਜ ਸਰਪੰਚ ਤੇ ਕਾਲੀ ਸਰਪੰਚ ਵੱਲੋਂ 3100 ਲੱਗਿਆ ਹੋਇਆ ਹੈ। ਕਬੱਡੀ ਪੈ ਗਈ ਹੈ, ਜਾਫੀ 4 ਇਸ ਵੇਲੇ ਤਿਆਰ ਵਰ ਤਿਆਰ। ਇਹ ਸੋਨੇ ਕੇ ਵਾਲਾ, ਸੋਨੇ ਕੇ ਵਾਲਾ ਫੌਜੀ ਹੈ, ਸੋ ਫੌਜੀ 3100 ਜਿੱਤ ਗਿਆ, 3100 ਜਿੱਤ ਗਿਆ।
ਫੇਰ ਸੋਨਾ, ਸੋਨਾ 31 ਫੌਜੀ 31 3100। ਲੈ ਵੀ ਕਾਲੀ ਬਾਈ, ਗੁਰਤੇਜ ਬਾਈ, 3100 ਪੁੱਜਦਾ ਕਰ ਦਿਓ। 3100 ਦਾ ਜੱਫਾ ਲਾ ਗਿਆ ਫੌਜੀ, 3100 ਪੁੱਜਦਾ ਕਰ ਦਿਓ ਵੱਡੇ ਬਾਈ। ਪਰ ਸਾਹਮਣੇ ਰੇਡ, ਆਓ ਸਾਹਮਣੇ ਰਾਜਾ, ਰਾਜਾ ਤੇ ਆ ਪੱਧਰੀ ਵਾਲਾ। ਐਵੇਂ ਨਹੀਂ ਗੇਮ ਚੇਂਜਰ ਕਹਿੰਦੇ, ਐਵੇਂ ਨਹੀਂ ਗੇਮ ਚੇਂਜਰ ਕਹਿੰਦੇ। ਪੱਧਰੀ ਵਾਲਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਦੋ ਨੰਬਰ ਗੱਭਰੂ ਆਪਦੀ ਟੀਮ ਦੇ ਖਾਤੇ ਜੋੜ ਗਿਆ। ਗੋਰਾ ਪਾਉਣ ਦੇ ਲਈ ਗੋਰਾ,
ਗੋਰਾ ਸਰਹਾਲੀ ਮੰਡ ਵਾਲਾ ਗੋਰਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਜਾਫੀ 4 ਤਿਆਰ ਵਰ ਤਿਆਰ। ਹੁਣ ਕੌਣ ਕਰੂ ਕਮਾਲ? ਕੱਲ ਸਮੇਂ ਦੀ ਮੈਚ ਸਿਰੇ ਦਾ ਹੈ, ਮੈਚ ਸਿਰੇ ਦਾ ਹੈ। ਵਾਂਦਰਡੋਡ ਵਾਲਾ ਟੁੱਟ ਕੇ ਲੱਗਦਾ ਹੈ ਜਾਂ ਫਿਰ ਨਾਲ ਦਾ ਕੋਈ ਖਿਡਾਰੀ। ਇੱਕ ਵਾਰੀ ਚੈਨ ਟੁੱਟ ਗਈ ਹੈ, ਜੇ ਦੂਜੀ ਵਾਰ ਟੁੱਟ ਗਈ ਤੇ ਨੰਬਰ ਰੇਡਰ ਦਾ। ਪਰ ਹਰੀਕੇ ਵਾਲਾ ਵਿੱਕੀ, ਵਿੱਕੀ ਤੇ ਗੋਰਾ, ਗੋਰਾ ਤੇ ਵਿੱਕੀ, ਵਿੱਕੀ ਤੇ ਗੋਰਾ। ਖੇਡ ਕਬੱਡੀ, ਖੇਡ ਕਬੱਡੀ, ਖੇਡ ਕਬੱਡੀ, ਖੇਡ ਕਬੱਡੀ, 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 ਕਬੱਡੀ।
ਗੋਰਾ, ਗੋਰਾ ਤੇ ਵਿੱਕੀ। ਕਬੱਡੀ ਕਬੱਡੀ
ਨੰਬਰ ਰੇਡਰ ਦਾ ਹੈ, ਨੰਬਰ ਰੇਡਰ ਦਾ ਹੈ, ਨੰਬਰ ਰੇਡਰ ਦਾ।
ਕਬੱਡੀ।
ਅਗਲੀ ਕਬੱਡੀ
16 ਵਾਲਾ ਗੁਰਲਾਲ ਸਿੰਘ ਫੇਰ ਕਬੱਡੀ ਪਾ ਰਿਹਾ। ਹੁਣ ਚਾਰਾਂ ਦੇ ਧਾਵਾ ਬੋਲ ਦਿੱਤਾ, ਚਾਰਾਂ ਦਾ ਘੁੰਮਦਾ ਸੈੱਟ, ਚਾਰਾਂ ਦੇ ਵਿੱਚੋਂ ਕਿਹੜਾ ਹੁਣ ਗੁਰਲਾਲ ਸੋਹਲ ਨੂੰ ਲਾਊ ਜੱਫਾ, ਕਰਾਊ ਬੱਲੇ ਬੱਲੇ। ਇਹ ਗੱਲ ਸਮੇਂ ਦੀ ਹੋਣੀ ਆ। ਪਈ ਹੋਈ ਕਬੱਡੀ ਤੇ ਹਾਏ ਪਰ ਸਾਹਮਣੇ ਰਾਜਾ ਪੱਧਰੀ
ਮਾਝੇ ਵਾਲੇ ਦੀ ਮਾਝੇ ਵਾਲੇ ਨਾਲ ਟੱਕਰ ਹੋਈ ਹੈ, ਮਾਝੇ ਵਾਲੇ ਦੀ ਮਾਝੇ ਵਾਲੇ ਨਾਲ ਟੱਕਰ ਹੋਈ ਹੈ। ਦਬੁਰਜੀ ਵਾਲਾ ਦੀਪ ਆ ਗਿਆ, ਦਬੁਰਜੀ ਵਾਲਾ ਦੀਪ ਆ ਗਿਆ।
ਦੀਪ ਦਵਰਜੀ ਵਾਲਾ, ਪਰ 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 ਬਾਂਦਰਾਂ ਵਾਲਾ ਸੋਨਾ, ਬਾਂਦਰ ਡੋੜ ਵਾਲਾ ਸੋਨਾ, ਸੋਨਾ।
ਸੋਨਾ, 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 ਸੋਨਾ ਕਿ ਯਾਰ ਤੇਰਾ ਸੁਪਰਸਟਾਰ ਦੇਸੀ ਕਲਾਕਾਰ, ਯਾਰ ਤੇਰਾ ਸੁਪਰਸਟਾਰ ਦੇਸੀ ਕਲਾਕਾਰ। ਕਬੱਡੀ ਬੰਸ਼ ਦੀ,
ਕਬੱਡੀ ਬੰਸ਼ ਦੀ, ਕਬੱਡੀ ਬੰਸ਼ ਦੀ, ਸੂਰੇ ਵਾਲਾ ਪਿੰਡ, ਪਰ ਜਾਫੀ ਕਲਿਆਣਾ ਵਾਲੇ। ਆਓ ਸਾਹਮਣੇ ਹੈਰੀ, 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 ਹੈਰੀ ਤੇ ਬੰਸ਼ ਹੈਰੀ ਤੇ
ਬੱਲੇ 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 ਬੱਲੇ, ਕਿ ਕਰਤਾ ਕਹਿਰ ਚੋਬਰਾਂ ਨੇ, ਜੇ ਫੌਜ ਕਿਲੇ ਨੂੰ ਢਾਉਂਦੀ,
ਗੱਲ ਰਾਜੇ ਖੇਲੇ ਦੀ
ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ। ਮੁੜਕੋ ਮੁੜਕੀ ਹੋਇਆ ਪਿਆ ਸਰੀਰ ਖਿਡਾਰੀਆਂ ਦਾ, ਸਿਰੇ ਦਾ Semi final ਤਕੜਾ ਮੈਚ ਖੇਡਿਆ ਜਾ ਰਿਹਾ ਢੁੱਡੀ ਦੇ ਕੱਪ ਦਾ। ਇੱਕ ਦਾ ਝਾਕਾ
ਫੌਜੀ, ਫੌਜੀ, ਫੇਰ ਫੌਜੀ, ਸੋਨੇ ਦਾ ਤੀਰ, ਸੋਨੇ
ਸੋਨੇ ਕੇ ਵਾਲਾ, ਸੋਨੇ ਕੇ ਵਾਲਾ ਫੌਜੀ, ਸੋਨੇ ਕੇ ਵਾਲਾ ਫੌਜੀ, ਸੋਨੇ ਕੇ ਵਾਲਾ ਫੌਜੀ, ਸੋਨੇ ਕੇ ਵਾਲਾ ਫੌਜੀ ਕਮਾਲ ਕਰ ਗਿਆ ਓਏ। ਉਹ ਸੋਨੇ ਕੇ ਵਾਲਾ ਫੌਜੀ ਕਮਾਲ ਕਰ ਗਿਆ।
ਕਮਾਲ ਕਰ ਗਿਆ। ਅੰਬੂ ਬਾਈ ਤੇ ਅਮਰਜੀਤ ਬਾਈ ਵੱਲੋਂ 100-100 ਦੇ ਮਾਣ ਜਿਹੜੇ ਆਖੇ ਗਏ ਸੀ, ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ। ਜਿਹੜੀ ਬਾਈ ਮੈਚ ਤੋਂ ਬਾਅਦ ਉਹ ਜਿਹੜੀ
ਗੁਰਤੇਜ ਸਰਪੰਚ, ਇੱਕ ਮਿੰਟ ਜੀ, ਗੁਰਤੇਜ ਸਰਪੰਚ ਢੁੱਡੀ ਤੇ ਕਾਲੀ ਸਰਪੰਚ, ਇਹ 3100 ਦਾ ਜੱਫਾ ਜਿਹੜਾ ਪਹਿਲਾਂ ਲੱਗਿਆ ਹਰ ਉਹ ਪੈਸੇ ਪੁੱਜਦੇ ਹੋਣਗੇ, ਸੋ ਧੰਨਵਾਦ ਹੈ। ਲਓ ਕਬੱਡੀ 16 ਵਾਲਾ ਗੁਰਲਾਲ,
16 ਵਾਲਾ ਗੁਰਲਾਲ ਸਿੰਘ ਕਬੱਡੀ ਪਾ ਰਿਹਾ। ਐਨ ਦਰਸ਼ਕ ਵੀ ਟਿਕੇ ਬੈਠੇ ਆ ਵੀ ਦੂਜਾ ਸੈਮੀ ਢੁੱਡੀ ਚੱਲਦਾ, ਦੂਜਾ ਸੈਮੀ ਢੁੱਡੀ ਚੱਲਦਾ। ਮੈਚ ਕਾਹਦਾ, ਐਨ ਸਿਰੇ ਦਾ ਖੇਡਿਆ ਜਾ ਰਿਹਾ। ਗੋਰਾ ਸਰਹਾਲੀ ਮੰਡ ਵਾਲਾ ਫੇਰ ਤਿਆਰ ਬਰ ਤਿਆਰ ਹੈ। ਡਾਕਟਰ ਰਾਜਪਾਲ ਜੀ, ਕੁਲਵੰਤ ਸੰਘਾ, ਜੀਤਾ ਨੰਬਰਦਾਰ, ਲਾਡੀ ਢੁੱਡੀ, ਕਰਨ ਸੰਘਾ, ਸੁੱਖ ਮਨੇਸ਼, ਜੱਗਾ ਢੁੱਡੀ ਤੇ ਸ਼ਿੰਦਾ ਕਟਾਰੀਆ, ਯੁਗਰੂਪ ਸੰਘਾ, ਗੁਰਪ੍ਰੀਤ ਸੰਘਾ। ਪਰ ਸਾਹਮਣੇ ਵਿੱਕੀ, ਵਿੱਕੀ ਤੇ ਗੋਰਾ, ਵਿੱਕੀ ਤੇ ਗੋਰਾ। ਆ ਗੋਰਾ ਮੇਰੇ ਵੀਰਿਓ, ਲੋਕ ਕਹਿੰਦੇ ਸਰਹਾਲੀ ਮੰਡ ਵਾਲਾ ਤਕੜਾ ਨੰਬਰ ਆਪਦੀ ਟੀਮ ਦੇ ਖਾਤੇ ਜੁੜ ਗਿਆ। ਹੁਣ ਰੇਡ ਕਿਹਨੇ ਪਾਉਣੀ ਆ? ਗਰਲਾਲ 16 ਵਾਲਾ ਫੇਰ ਤੁਰ ਪਿਆ।
ਕਬੱਡੀ ਕਬੱਡੀ 16 ਵਾਲਾ ਫੇਰ ਤੁਰ ਪਿਆ। 16 ਵਾਲਾ ਗੁਰਤੇਜ ਸਰਪੰਚ ਨਾਲ ਕਾਲੀ ਸਰਪੰਚ, ਹਰਜੀਤ ਸਰਪੰਚ, ਸਾਰੇ ਵੀਰਾਂ ਦਾ ਧੰਨਵਾਦ ਹੈ ਔਰ ਸਤਿਕਾਰ ਵੱਡਾ। 16 ਵਾਲਾ ਗੁਰਲਾਲ ਪਾਉਂਦਾ ਕਬੱਡੀ, ਪਾਉਂਦਾ ਕਬੱਡੀ ਕਿ ਮੇਰੇ ਵੀਰੋ ਇਸ ਵੇਲੇ ਚਾਰ ਜਾਫੀ ਪੱਧਰੀ ਵਾਲਾ ਨਿੱਕੂ ਕਲਿਆਣ ਦਾ, ਜਸ਼ਨ ਕਲਿਆਣ ਦਾ ਤੇ ਨਾਲ ਹੈਰੀ ਤਿਆਰ ਬਰ ਤਿਆਰ ਹੈ। ਪੱਧਰੀ ਵਾਲਾ ਰਾਜਾ ਤੇ 16 ਵਾਲਾ ਗੇਮ ਚੇਂਜਰ ਹੈ, ਗੇਮ ਚੇਂਜਰ ਹੈ। ਮੋਹਰੀਰ ਬੱਲ ਦੇ ਕਹਿੰਦੇ ਭੁਲੱਥ ਦੇ ਕੱਪ ਦਾ ਕਹਿੰਦੇ 10 ਲੱਖ ਦਾ ਜਿੱਤੂ। ਫਿਰ ਆਸਟ੍ਰੇਲੀਆ ਦੇ ਵਿੱਚ ਮੋਹਨਵੀਰ ਬੱਲ ਨੇ ਡਾਲਰ ਲਾਏ, ਉਥੇ ਵੀ ਕਹਿੰਦੇ ਡਾਲਰਾਂ ਦਾ ਜੇਤੂ। ਤੇ ਅੱਜ 16 ਵਾਲੇ ਗੁਰਲਾਲ ਨੂੰ ਜਿਹੜਾ ਹੈ ਲਾ ਕੇ ਜੱਫਾ ਮੁੰਡਾ ਬੱਲੇ ਬੱਲੇ ਕਰਵਾ ਗਿਆ। ਅਗਲੀ ਕਬੱਡੀ ਕਿ ਮੁੜਕੋ ਮੁੜਕੀ ਹੋ ਗਿਆ ਕਹਿੰਦੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ।
ਚੜੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ
ਰਾਜੇ ਖੇਲੇ ਮਰਦ ਮੈਦਾਨੋਂ
ਭਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਵਿੱਕੀ ਲਵ ਸ਼ਨੀ, ਪਰ ਵਿੱਕੀ ਹਰੀਕਾਂ ਵਾਲਾ ਪਰ ਕਹਿੰਦੇ ਦੀਪ ਦਬੁਰਜੀ ਵਾਲਾ, ਹਰਜੀਤ ਸਰਪੰਚ, ਕਾਲੀ ਸਰਪੰਚ, ਗੁਰਤੇਜ ਸਰਪੰਚ, ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ। ਸਾਰੇ ਸਤਿਕਾਰਯੋਗ ਹੋ, ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਧੰਨਵਾਦ ਹੈ। ਲੋ ਰੇਡ ਪਾਉਣ ਦੇ ਲਈ ਫੇਰ।
ਬਾਈ ਢੁੱਡੀ ਵਾਲਿਓ, ਹੁਣ ਤੱਕ ਆ ਮੈਚ ਦੇ ਵਿੱਚ 10 ਜੱਫੇ ਲਾ ਕੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਪੰਜ ਪੰਜ ਜੱਫੇ ਹੋ ਗਏ ਐ, ਪੰਜ ਪੰਜ ਜੱਫੇ ਹੋ ਗਏ ਐ। ਆਓ ਬੰਸ਼ ਸੂਰੇ ਵਾਲੀਆ ਪਾਉਂਦਾ ਕਬੱਡੀ, ਪੱਧਰੀ ਵਾਲਾ ਲੱਗਿਆ ਟੁੱਟ ਕੇ, ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ, ਪੱਧਰੀ ਵਾਲਾ। ਮੈਚ ਤੇ ਗਿਆ ਮੁੱਕ। ਜੇ ਢੁੱਡੀ ਵਾਲਿਓ ਸਵਾਦ ਆਇਆ ਤੇ ਇੱਕ ਵਾਰੀ ਫਿਰ ਲਲਕਾਰੇ ਵੱਜਦੇ ਆ। ਹੁਣ ਸਕੋਰ ਸੁਣਿਓ ਜੀ, ਸਕੋਰ। ਕਲਿਆਣ ਸੁੱਖੇ ਦੇ 12 ਨੰਬਰ ਤੇ 13.5 ਨੰਬਰ ਆ ਜਿਹੜੇ ਉਹ ਵਾਂਦਰਡੋਡ ਦੀ।